ਇੱਕ ਈਯੂ ਨਹੀਂ ਸੋਚ ਲੰਨੇ ਮੈਨੂੰ ਉਹ ਮੰਦਪਾਗਾ ਦਿਨ ਸਾਡੇ ਹਿੱਤ ਵਿਲਾਸੀ ਸਰਵਿਸਕਾਰੀ ਵਿਦਿਆ ਮੰਦਰ ਦੇ ਪਰਿਵਾਰ ਉੱਤੇ ਆਇਆ ਸੀ ਜਿਸ ਵਿੱਚ ਛੋਟੇ ਛੋਟੇ ਬੱਚੇ ਗੋਸ਼ਤੀ ਟ੍ਰੇਨਿੰਗ ਲੈਣ ਵਾਸਤੇ ਛੁੱਟਿਆ ਦੇ ਦਿਨ ਸੰਜੰਦਰ ਗਏ ਸੀ ਕਿਥੋਂ ਦੀ ਜੀਪ ਸੀ ਦੋ ਦੀਵੀਆਂ ਸੀ ਸੱਤ ਬੱਚੇ ਸੀ ਉਸ ਮੰਦਪਾਗੇ ਦਿਨ ਵਿੱਚ ਜਦੋਂ ਕਿ ਜੰਦਰ ਪਹੁੰਚਣ ਵਾਲੇ ਸਨ ਜਦੋਂ ਬਾਈਪਾਸ ਉੱਤੇ ਇੱਕ ਗੱਤ ਦਿਸ਼ਾ ਤੋਂ ਇੱਕ ਟਰੱਕ ਆਇਆ ਉਹ ਬੱਚਿਆਂ ਦੇ ਉਸ ਜੀ ਵਿੱਚ ਵੱਜਿਆ ਜਿਸ ਨਾਲ ਸਿਰਫ ਦੋ ਬੱਚੇ ਹੀ ਬੱਚੇ ਬਾਕੀ ਦੀਦਿਆਂ ਦੀ ਤੇ ਡਰਾਈਵਰ ਦੀ ਡੈਥ ਹੋ ਚੁੱਕੀ ਸੀ ਸਾਨੂੰ ਬਹੁਤ ਦੁੱਖ ਹੋਇਆ ਸੀ ਜਦੋਂ ਸਵੇਰ-ਸਵੇਰ ਅਸੀਂ ਇਹ ਖਬਰ ਸੁਣੀ ਸਾਰੇ ਗਏ ਅੱਜ ਵੀ ਜਦੋਂ ਸੀ ਇਸ ਦਿਨ ਤੇ ਉਹ ਘਟਨਾ ਨੂੰ ਯਾਦ ਕਰਦੇ ਹਾਂ ਤਾਂ ਅੱਖਾਂ ਵਿੱਚੋਂ ਕੇਵਲ ਹੰਝੂ ਆਇਆ ਦੇ ਹਨ ਕਿ ਕਿੰਨੇ ਪਿਆਰੇ ਬੱਚੇ ਕਿੰਨੇ ਸਕੂਲ ਦੀ ਰੌਣਕ ਮਿਦਾਨ ਵਾਲੇ ਜੋ ਬਹੁਤ ਅਗੇ ਵਧਣ ਵਾਲੇ ਸੀ ਉਹ ਸਿੱਖਣ ਗਏ ਸੀ ਇਸ ਸਕੂਲ ਦੀ ਰੌਣਕ ਵਾਸਤੇ ਇਸ ਬੱਚਿਆਂ ਦੀ ਇਸ ਸਕੂਲ ਇਸ ਪਰਿਵਾਰ ਦੀ ਸੇਵਾ ਕਰਨ ਵਾਸਤੇ ਮੈਂ ਤਾਂ ਕਹੂੰਗਾ ਇਸ ਬਲਾਡੇ ਮੰਡੀ ਦੀ ਸੇਵਾ ਕਰਨ ਵਾਸਤੇ ਪਰੰਤੂ ਸਾਡੇ ਸਾਰੇ ਲਈ ਸੱਥੋਂ ਵਿਛੋੜਾ ਪਾ ਗਏ ਨੇ ਅਸੀਂ ਉਹਨਾਂ ਦੀ ਯਾਦ ਵਿੱਚ ਹੀ ਇਸ ਦਿਨ ਨੂੰ ਉਸ ਦਿਨ ਤੋਂ ਲੈ ਕੇ ਸਦਾ ਹੀ ਬਣਾਉਂਦੇ ਆ ਰਹੇ ਹਾਂ ਉਹ ਸ਼ਾਂਤੀ ਅੱਜ ਉਹ ਮੰਦਪਕਾ ਦਿਨ 21 ਮਈ ਦਾ ਜਦੋਂ ਹੇਤਰਵਾਸੀ ਸਰਕਾਰੀ ਵਿਦਿਆ ਮੰਦਿਰ ਦੇ ਬੱਚੇ ਸ਼ਿਵਰ ਲੌਨ ਲਈ ਜਲੰਧਰ ਗਏ ਸੀਗੇ ਪਰ ਵਾਪਸ ਨਹੀਂ ਆ ਸਕੇ ਬਹੁਤ ਹੀ ਉਸ ਦਿਨ ਦਾ ਇੱਕ ਮੰਦ ਭਾਗਾ ਦਿਨ ਸੀਗਾ ਆਸੀਂ ਵੀ ਸਕੂਲ ਦੇ ਵਿੱਚ ਹੀ ਗਏ ਸੀ ਬਹੁਤ ਹੀ ਮੰਜ਼ਰ ਦੁਖਦਾਈ ਸੀਗਾ ਉਹਨਾਂ ਵਿੱਚੋਂ ਜੋ ਦੋ ਬੱਚੇ ਬੱਚੇ ਨੇ ਬੱਚੇ ਸੀ ਵਟ ਭਾਗੇ ਉਹਨਾਂ ਵਿੱਚ ਇੱਕ ਸਾਡੇ ਸਾਹਮਣੇ ਰਾਜੂ ਜੀ ਖੜੇ ਨੇ ਸਰਨਾ ਜੀ ਸੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਦਿਨ ਮਨਾਇਆ ਜਾਂਦਾ ਹੈ ਉਹ ਇਹਨਾਂ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਨਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਵਨ ਦਾ ਬਖਸ਼ੇ ਉਹ ਬਹੁਤ ਹੀ ਦੁਖਦਾਈ ਘਟਨਾ ਸੀ ਜੋ ਇੱਤਿਹੀ ਮਈ 1994 ਨੂੰ ਸਕੂਲ ਦੇ 7 ਬੱਚੇ ਦੋ ਦੀਦੀਆਂ ਅਤੇ ਉਹ ਸਾਰੇ ਇੱਕ ਮਤਲਬ ਕਿ ਵਾਹਨ ਦੇ ਹਾਦਸੇ ਵਿੱਚ ਫੀਦ ਹੋ ਗਏ ਸਨ ਉਹਨਾਂ ਦੀ ਯਾਦ ਨੂੰ ਮਰਨਾਂ ਦੇ ਲਈ ਤਾਜਾ ਕਰਨ ਦੇ ਲਈ ਅਸੀਂ ਉੱਥੇ ਸਕੂਲ ਦੇ ਵਿੱਚ ਹਵਨ ਵੀ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਇਸ ਸਮਾਰਕ ਤੇ ਆ ਕੇ ਸ਼ਰਦਾ ਦੇ ਫੁੱਲ ਪੇੜ ਕੀਤੇ ਜਾਂਦੇ ਹਨ। ਬੜਾ ਹੀ ਮੰਦਭਾਗਾ ਦਿਨ ਸੀ 21 ਮਈ 1994 ਦਾ ਜਿਸ ਦਿਨੇ ਇਹ ਹਾਦਸਾ ਵਾਪਰਿਆ। ਹੋਸ਼ਵਰਗਲੇ ਸਕੂਲੋਂ ਹੀ ਜਿਵੇਂ ਇੱਕ ਜੀਪ ਦੇ ਵਿੱਚ ਸਾਡੇ 7 ਬੱਚੇ ਤੇ 2 ਦੀਦੀਆਂ ਰਵਾਨਾ ਹੋਏ। ਜਿਸ ਤਰ੍ਹਾਂ ਹੀ ਜਲੰਧਰ ਦੇ ਕੋਲ ਫਰਾਗਪੁਰ ਪਿੰਡ ਦੇ ਕੋਲ ਬੱਚੇ ਪਹੁੰਚੇ ਤਾਂ ਇਹੋ ਜਿਹਾ ਇੱਕ ਜ਼ਰਦਨਾਜ਼ ਹਾਦਸਾ ਹੋਇਆ ਕਿ ਇੱਕ ਟਰੱਕ ਨੇ ਉਸ ਜੀਪ ਦੇ ਵਿੱਚ ਟੱਕਰ ਮਾਰੀ ਔਨ ਦੀ ਸਪੋਰਟ ਉਸੇ ਜਗ੍ਹਾ ਹੀ 6 ਬੱਚੇ ਤੇ 2 ਦੀਦੀਆਂ ਪ੍ਰਭੂ ਚਰਨਾ ਵਿੱਚ ਲੀਨ ਹੋ ਗਏ ਜਦੋਂ ਤੋਂ ਬਲਾਡਾ ਮੰਡੀ ਦੇ ਵਿੱਚ ਇਹ ਸੁਨੇਹਾ ਆਇਆ ਕਿ ਇਹ ਹਾਦਸਾ ਵਾਪਰਿਆ ਹੈ ਤਾਂ ਆਪਾਂ ਤੋਡੇ ਵਿੱਚ ਬਹੁਤ ਲੋਕ ਹੈਗੇ ਹੋ ਜੇ ਹੋਣਗੇ ਜਿਨ੍ਹਾਂ ਨੇ ਉਹ ਮੰਜ਼ਰ ਦੇਖਿਆ ਹੋਵੇਗਾ ਤਾਂ ਤੁਸੀਂ ਆਪਾਂ ਇਮੇਜਿਨ ਕਰ ਸਕਦੇ ਆ ਕਿ ਜਦੋਂ 6 ਬੱਚਿਆਂ ਦੀਆਂ ਲਾਸ਼ਾਂ ਔਰ ਦੋ ਦੀਦੀਆਂ ਦੀਆਂ ਲਾਸ਼ਾਂ ਸਫੇਦ ਕੱਪੜਿਆਂ ਵਿੱਚ ਲਿਪਟ ਕੇ ਸਕੂਲ ਦੇ ਗਰਾਊਂਡ ਵਿੱਚ ਆਈਆਂ ਤਾਂ ਉਹ ਮੰਜ਼ਰ ਕੀ ਹੋਏਗਾ ਅਸੀਂ ਸਿਰਫ ਇਹਨੂੰ ਸੁਣਿਆ ਹੈ ਤੁਸੀਂ ਮੈਨੂੰ ਲੱਗਦਾ ਬਹੁਤ ਬਜ਼ੁਰਗਾਂ ਨੇ ਦੇਖਿਆ ਵੀ ਹੋਏਗੀ ਉਹ ਚੀਜ਼ ਤਾਂ ਪਰ ਸੋਚ ਨਹੀਂ ਸਕਦੇ ਵੀ ਉਸ ਟਾਈਮ ਉਹ ਕੰਡੀਸ਼ਨ ਕੀ ਬਣੀ ਹੋਏਗੀ ਬਲੱਡਾਂ ਮੰਡੀ ਦੇ ਲਈ ਸਾ ਮੈਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਆਂ ਕਿ ਉਹਨਾਂ ਪਵਿੱਤਰ ਰੂਹਾਂ ਨੂੰ ਪ੍ਰਮਾਤਮਾ ਆਪਣੇ ਚਰਨਾ ਵਿੱਚ ਸਥਾਨ ਦੇ। ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ